ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਉਹ ਮਰੇ ਥੋੜੀ ਹੈ, ਇਹ ਤੇ ਸਾਡੀ ਸੋਚ ਹੈ ਨਾ ਕਿ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲੇ ਮਹਾਂਪੁਰਖ ਸੰਸਾਰ ਤੋਂ ਚਲੇ ਗਏ ਨੇ। ਉਹ ਰੂਹਾਂ ਸਾਧ ਸੰਗਤ ਧੁਰ ਦਰਗਾਹ ਤੋਂ ਬਖਸ਼ੀਆਂ ਰੂਹਾਂ, ਉਹ ਅੱਜ ਵੀ ਸਾਡੇ ਵਿੱਚ ਨੇ, ਉਹ ਅੱਜ ਵੀ ਹਾਜ਼ਰ ਨਾਜ਼ਰ ਨੇ। ਅੱਜ ਵੀ ਜਦੋਂ ਭਾਵਨਾ ਬਣਾ ਕੇ, ਸੈਕਟਰੀ ਸਾਹਿਬ ਦੱਸ ਰਹੇ ਸਨ ਕਿ ਅੱਜ ਵੀ ਕੋਈ ਮਹਾਂਪੁਰਖਾਂ ਦੇ ਚਰਨਾਂ ਵਿੱਚ ਭਾਵਨਾ ਬਣਾ ਕੇ ਅਰਦਾਸ ਕਰਦਾ ਹੈ ਤੇ ਅੱਜ ਵੀ ਉਹ ਗੁਰਮੁਖ ਪਿਆਰੇ ਦੀ ਅਰਦਾਸ ਪ੍ਰਵਾਨ ਹੁੰਦੀ। ਤੋਂ ਆਓ ਉਹਨਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਸਮਝ ਲਿਓ ਕਿ ਮਹਾਂਪੁਰਖ ਸਾਡੇ ਤੇ ਹਾਜ਼ਰ ਨਾਜ਼ਰ ਨੇ। ਹਾਜ਼ਰ ਨਾਜ਼ਰ ਜਾਣ ਕੇ ਫਤਿਹ ਬੁਲਾਉਣ ਲੱਗਿਆ ਮਹਿਸੂਸ ਕਰਿਓ ਕਿ ਸਾਡਾ ਸਿਰ ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਮਹਾਂਪੁਰਖਾਂ ਦੇ ਚਰਨਾਂ ਵਿੱਚ ਝੁਕਣ ਲੱਗਾ। ਆਓ ਸਾਰੀ ਸੰਗਤ ਪਿਆਰ ਵਿੱਚ ਆਓ, ਰਸਨਾ ਨੂੰ ਕਰੋ ਪਵਿੱਤਰ। ਇੱਕੋ ਵਾਰੀ ਕਹਿਣ ਤੇ ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਤੋਂ ਪਹਿਲਾਂ ਤੁਸੀਂ ਰੱਬੀ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ। किश्ती वही होती है लेकिन किनारे बदल जाते हैं, आंखें वही होती है लेकिन इशारे बदल जाते हैं, चमक वही होती है लेकिन सितारे बदल जाते हैं, स्टेज वही होती है लेकिन बुलारे बदल जाते हैं। ਮੇਰੇ ਤੋਂ ਪਹਿਲਾਂ ਤੁਸੀਂ ਛੋਟੀਆਂ ਛੋਟੀਆਂ ਬੱਚਿਆਂ ਦੇ ਕੋਲੋਂ ਬੜੇ ਪਿਆਰ ਨਾਲ ਰੱਬੀ ਬਾਣੀ ਦਾ ਕੀਰਤਨ ਸਰਵਣ ਕੀਤਾ, ਕੀਰਤਨ ਨਿਰਮੋਲ ਕੀ ਹੀਰਾ। ਉਸ ਤੋਂ ਬਾਅਦ ਭਾਈ ਸਾਹਿਬ ਜੀ ਨੇ ਆਪ ਜੀ ਨੂੰ ਕੁਦਰਤ ਦੇ ਰੰਗਾਂ ਦੀ ਇੱਕ ਕਵਿਤਾ ਸਾਂਝੀ ਕੀਤੀ ਹੈ। ਤੋਂ ਕੁਝ ਸਮੇਂ ਵਾਸਤੇ ਦਾਸ ਨੂੰ ਆਪ ਰੱਬ ਦੀ ਸੰਗਤ ਦੇ ਦਰਸ਼ਨ ਨਸੀਬ ਹੋਏ ਨੇ। ਆਓ ਤੁਸੀਂ ਮਨ ਬਿਰਤੀ ਇਕਾਗਰ ਕਰਕੇ ਗੁਰੂ ਚਰਨਾਂ ਤੋਂ ਬੈਠਣ ਦਾ ਯਤਨ ਕਰਿਓ। ਮੈਂ ਬਾਤਾਂ ਪਾਉਣੀਆਂ, ਤੁਸੀਂ ਹੰਗਾਰਾ ਦੇਣਾ। ਆਪਾਂ ਰਲ ਮਿਲ ਕੇ ਮਹਾਂਪੁਰਖਾਂ ਦੇ ਜੀਵਨ ਵਿੱਚੋਂ ਸਾਧ ਸੰਗਤ ਕੁਝ ਇਤਿਹਾਸ ਦੇ ਪੰਨੇ ਤੁਹਾਡੇ ਨਾਲ ਸਾਂਝੇ ਕਰਨੇ ਨੇ। ਤੋਂ ਗੁਰੂ ਮਹਾਰਾਜ ਕਿਰਪਾ ਕਰੇ, ਵੱਡੇ ਭਾਗ ਨੇ ਆਪ ਸਾਰੀ ਸੰਗਤ ਦੇ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਪ੍ਰੇਮ ਦੇ ਮਹਾਂਵਾਕ ਅਨੁਸਾਰ ਭੁੱਲ ਜਾਂਦੇ ਜਿਹੜੇ ਕਾਰਨਾਮੇ ਪਿਓ ਦਾਦਿਆਂ ਦੇ, ਪਾਉਣ ਫਟਕਾਰਾਂ ਲੋਕ ਉਹਨਾਂ ਦੀ ਔਲਾਦ ਨੂੰ। ਅਸੀਂ ਆਪਣੇ ਵੱਡਿਆਂ ਦੇ ਕਾਰਨਾਮੇ, ਜੋ ਵੱਡਿਆਂ ਨੇ ਸਾਡਿਆਂ ਨੇ ਘਾਲਣਾਂ ਘਾਲੀਆਂ ਨੇ, ਉਹ ਸਰਵਣ ਕਰਨ ਵਾਸਤੇ ਇੱਥੇ ਆਏ ਆ। ਕਿਸੇ ਕਵੀ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ, ਨਾਲ ਮੰਤਰਾਂ ਨਹੀਂ ਮਿਸਾਲ ਬਲਦੀ, ਤੇਲ ਮੁੱਕੇ ਤੇ ਦੀਵਾ ਹੋ ਗੁੱਲ ਜਾਏ, ਲੱਖ ਯਤਨ ਕਰੀਏ ਭਾਂਡੇ ਵਿੱਚ ਨਹੀਂ ਪੈਂਦਾ ਜਿਹੜਾ ਦੁੱਧ ਧਰਤੀ ਤੇ ਡੁੱਲ ਜਾਏ। ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ ਜਾਏ, ਪਾਰਸ ਮਿਟ ਜਾਂਦੀ ਗਲਤ ਅੱਖਰ ਵਾਂਗੂ ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਏ। ਆਓ ਆਪਾਂ ਇਤਿਹਾਸ ਸੁਣਨ ਵਾਸਤੇ ਆਏ ਆ, ਉਹਨਾਂ ਮਹਾਂਪੁਰਖਾਂ ਨੂੰ ਅਸੀਂ ਨਮਸਕਾਰ ਕਰਨ ਵਾਸਤੇ ਆਏ ਆ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਵਿਦੇਸ਼ਾਂ ਦੇ ਵਿੱਚ ਮਾਣ ਨਾਲ ਸਿਰ ਉੱਚਾ ਕਰਕੇ ਜਿਉ ਰਹੇ ਆ। ਅੱਜ ਉਹਨਾਂ ਮਹਾਂਪੁਰਖਾਂ ਦੀ ਬਦੌਲਤ ਸਾਡੇ ਘਰਾਂ 'ਚ ਰੌਣਕਾਂ ਲੱਗੀਆਂ ਨੇ। ਅੱਜ ਉਹਨਾਂ ਮਹਾਂਪੁਰਖਾਂ ਦੇ ਬਚਨਾਂ ਸਦਕਾ ਸਾਡੇ ਘਰਾਂ ਨੂੰ ਭਾਗ ਲੱਗੇ ਆ। ਗੁਰੂ ਮਹਾਰਾਜ ਕਿਰਪਾ ਕਰੇ, ਉਹਨਾਂ ਦੀਆਂ ਯਾਦਾਂ ਤਾਜ਼ਾ ਕਰਨ ਵਾਸਤੇ ਆਪਾਂ ਇੱਥੇ ਸਾਰੇ ਆਏ ਆ। ਤੋਂ ਬਹੁਤ ਬਹੁਤ ਧੰਨਵਾਦ ਗੁਰੂ ਕੀ ਸੰਗਤ ਦਾ। ਬਹੁਤ ਸਾਰੀਆਂ ਮੇਰੀਆਂ ਭੈਣਾਂ ਵੱਲੋਂ, ਵੀਰਾਂ ਵੱਲੋਂ ਢਾਡੀ ਜਥੇ ਨੂੰ ਬਹੁਤ ਸਾਰਾ ਮਾਇਆ ਦੇ ਵਿੱਚ ਮਾਣ ਸਤਿਕਾਰ ਆਇਆ ਹੈ। ਆਪ ਸਾਰੀ ਸੰਗਤ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦੇ ਹਾਂ। ਗੁਰੂ ਬਾਬਾ ਕਿਰਪਾ ਕਰੇ, ਤੁਹਾਨੂੰ ਸਾਰਿਆਂ ਨੂੰ ਮੇਰਾ ਮਾਲਕ ਆਪਣੇ ਦਰੋਂ ਘਰੋਂ ਨਾਮਦਾਨ, ਚੜ੍ਹਦੀ ਕਲਾ, ਸੇਵਾ ਸਿਮਰਨ, ਅੰਮ੍ਰਿਤ ਵੇਲਾ, ਨਿਤ ਨੇਮ, ਤੰਦਰੁਸਤੀਆਂ ਦਾਤਾਂ, ਸਾਰੇ ਘਰਾਂ ਪਰਿਵਾਰਾਂ 'ਚ ਮੇਰੇ ਮਾਲਕ ਜੀ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ। ਤੋਂ ਗੁਰੂ ਮਹਾਰਾਜ ਕਿਰਪਾ ਕਰਨ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਸੰਗਤ ਕਾਫੀ ਦੂਰ ਚ ਆ ਰਹੀ ਹੈ, ਪਰ ਕਈ ਵਾਰੀ ਆਪਾਂ ਸੋਚਦੇ ਕਿ ਜਿੱਥੇ ਜਗ੍ਹਾ ਮਿਲੇ ਉੱਥੇ ਬੈਠ ਜਾਈਏ। ਥੋੜਾ ਜਿਹਾ ਇਸ ਗੱਲ ਤੇ ਵਿਚਾਰ ਕਰਨੀ, ਆਪਾਂ ਅੱਗੇ ਅੱਗੇ ਹੋ ਜਾਈਏ ਤਾਂ ਜੋ ਪਿੱਛੋਂ ਜਗ੍ਹਾ ਖੁੱਲੀ ਹੋ ਜਾਵੇ, ਜਿਹੜੀ ਸੰਗਤ ਆ ਰਹੀ ਹੈ ਉਹ ਵੀ ਕਿਰਪਾ ਕਰਕੇ ਪਿਆਰ ਨਾਲ ਬੈਠ ਕੇ ਗੁਰੂ ਦਾ ਹੱਥ ਸਰਵਣ ਕਰ ਸਕੇ। ਤੋ ਆਓ ਸਾਧ ਸੰਗਤ, ਆਪਾਂ ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਮਹਾਂਪੁਰਖ, ਮੁਰਾਲੇ ਵਾਲੇ ਮਹਾਂਪੁਰਖ, ਉਹਨਾਂ ਦੇ ਪਾਵਨ ਚਰਨਾਂ 'ਚ ਸੀਸ ਝੁਕਾਈਏ। ਉਹਨਾਂ ਨੂੰ ਸੀਸ ਝੁਕਾ ਕੇ ਇੱਕ ਵਾਰੀ ਸਾਰੀ ਸੰਗਤ ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਆਪ ਮੁਕਤ, ਉਹ ਵੱਡੇ ਭਾਗਾਂ ਵਾਲੇ ਹੁੰਦੇ ਜਿਹੜੇ ਆਪ ਮੁਕਤ ਹੋ ਜਾਂਦੇ ਆ। ਪਹਿਲੀ ਗੱਲ ਤੇ ਆਪ ਹੀ ਮੁਕਤ ਹੋਣਾ ਬੜਾ ਔਖਾ ਹੈ, ਤੇ ਜਿਹੜੇ ਆਪ ਮੁਕਤ ਹੋ ਜਾਂਦੇ ਆ, ਮਹਾਰਾਜ ਕਹਿੰਦੇ, ਆਪ ਮੁਕਤ ਮੁਕਤ ਕਰੇ ਸੰਸਾਰ। ਸੰਸਾਰ ਨੂੰ ਉਹ ਬੰਦਾ ਮੁਕਤ ਕਰ ਸਕਦਾ ਜਿਹੜਾ ਆਪ ਮੁਕਤ ਹੁੰਦਾ ਹੈ। ਆਪ ਮੁਕਤ ਮੁਕਤ ਕਰੇ ਸੰਸਾਰ, ਤੇ ਜਿਹੜਾ ਸੰਸਾਰ ਦਾ ਭਲਾ ਕਰਦਾ ਹੈ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਉਹਨਾਂ ਨੂੰ ਸਦਾ ਹੀ ਨਮਸਕਾਰਾਂ ਹੋਣੀਆਂ ਨੇ। ਸਾਡੇ ਤੋਂ ਪਹਿਲਾਂ ਵੀ ਕਈਆਂ ਨੇ ਉਹਨਾਂ ਦੀਆਂ ਯਾਦਾਂ ਮਨਾਈਆਂ, ਅਸੀਂ ਵੀ ਉਹਨਾਂ ਦੀਆਂ ਯਾਦਾਂ ਮਨਾ ਰਹੇ ਹਾਂ, ਤੇ ਸਾਡੇ ਤੋਂ ਬਾਅਦ ਵੀ ਕਈਆਂ ਨੇ ਆਉਣਾ ਜਾਂ ਉਹਨਾਂ ਦੀਆਂ ਯਾਦਾਂ ਮਨਾਉਂਦੇ ਰਹਿਣਾ। ਤੋ ਐਸੀਆਂ ਮਹਾਨ ਬਖਸ਼ੀਆਂ ਰੂਹਾਂ ਨੂੰ ਸਦਾ ਹੀ ਨਮਸਕਾਰਾਂ ਹੁੰਦੀਆਂ ਨੇ। ਤੋ ਗੁਰੂ ਮਹਾਰਾਜ ਕਿਰਪਾ ਕਰਨ, ਉਹ ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਮਹਾਂਪੁਰਖ ਮੁਰਾਲੇ ਵਾਲੇ, ਜਿਨ੍ਹਾਂ ਦੇ ਜੀਵਨ ਬਾਰੇ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਉਹ ਪਿੰਡ ਖੋੜੀ ਦੁੰਨਾ ਸਿੰਘ, ਇਸ ਪਿੰਡ ਦਾ ਨਾਮ ਇਤਿਹਾਸ ਵਿੱਚ ਸਾਧ ਸੰਗਤ ਖੋੜੀ ਆਇਆ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਜਰਨੈਲ ਸੀ ਦੁੰਨਾ ਸਿੰਘ, ਜਿਹਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਹੁਤ ਵੱਡੀ ਜਗੀਰ ਦਿੱਤੀ ਸੀ। ਉਹਨੇ ਇੱਕ ਪਿੰਡ ਜਿਹੜਾ ਵਸਾਇਆ ਸੀ ਖੋੜੀ, ਤੇ ਖੋੜੀ ਦੇ ਨਾਂ ਤੇ ਦੁੰਨਾ ਸਿੰਘ ਮਸ਼ਹੂਰ ਹੋ ਗਿਆ। ਉਸ ਧਰਤੀ ਤੇ ਸਾਧ ਸੰਗਤ ਮਹਾਂਪੁਰਖ ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਜਿਨ੍ਹਾਂ ਦਾ ਜਨਮ 1882 ਦੇ ਵਿੱਚ ਸਤਿਕਾਰਯੋਗ ਪਿਤਾ ਵਸਾਵਾ ਸਿੰਘ ਜੀ, ਸਤਿਕਾਰਯੋਗ ਮਾਤਾ ਨਿਹਾਲ ਕੌਰ ਦੀ ਕੁੱਖ ਤੋਂ ਹੋਇਆ। ਉਸ ਖੋੜੀ ਦੁੰਨਾ ਦੀ ਧਰਤੀ ਨੂੰ ਕਿਵੇਂ ਭਾਗ ਲੱਗੇ, ਕਿਵੇਂ ਉੱਥੇ ਰੌਣਕਾਂ ਲੱਗੀਆਂ, ਸੰਗਤਾਂ ਨੇ, ਨਗਰ ਵਾਸੀਆਂ ਨੇ ਬਾਬਾ ਵਸਾਵਾ ਸਿੰਘ ਨੂੰ, ਮਾਤਾ ਨਿਹਾਲ ਕੌਰ ਨੂੰ ਜਿਵੇਂ ਵਧਾਈਆਂ ਦਿੱਤੀਆਂ।